ਖਾਲਿਸਤਾਨ ਬਾਊਂਡਰੀ ਦਾ ਨਾਮ ਨਹੀਂ, ਸੀਮਾਵਾਂ ਤੋਂ ਉੱਤੇ ਉੱਠ ਕੇ ਖਾਲਸੇ ਦਾ ਰਾਜ। ਖਾਲਸੇ ਦਾ ਰਾਜ ਕੀ ਹੈ, ਤੁਸੀਂ ਹੁਣ ਦੇਖ ਸਕਦੇ ਹੋ। ਡੁੱਬਦੇ ਹੋਏ ਵੀ ਲੋਕਾਂ ਦੀ ਸਪਿਰਿਟ, ਲੋਕਾਂ ਨੂੰ ਘਰੇ ਗਿਆਂ ਨੂੰ ਚਾਹ ਪਾਣੀ ਪੁੱਛਦੇ ਨੇ ਪਹਿਲਾਂ ਜਿਹੜੇ ਰਾਹਤ ਦੇਣ ਗਏ। ਤੁਸੀਂ ਦੇਖ ਲਓ, ਇੰਨੀ ਸਪਿਰਿਟ ਹਾਈ ਹੈ ਲੋਕਾਂ ਦੇ ਆਲੇ ਦੁਆਲਿਓਂ, ਬਾਲੀਵੁੱਡ ਦੇ, ਸਾਡੇ ਪੰਜਾਬੀ ਸਿੰਗਰ, ਜਿਹੜੀ ਅਸਲ ਏਕਤਾ ਤੇ ਸੱਚਾਈ ਤੇ ਕੰਮ ਕਰਨ ਦੀ ਸ਼ਮਤਾ, ਇਹਨੂੰ ਹੀ ਖਾਲਿਸਤਾਨ ਕਿਹਾ ਜਾਂਦਾ ਹੈ। ਇਹ ਸਪਿਰਿਟ ਹੁਣ ਦੇਖਣ ਨੂੰ ਮਿਲ ਗਈ, ਜਿੱਥੇ ਦਿੱਲੀ ਵਾਲਿਆਂ ਨੇ, ਤੁਸੀਂ ਗੂਗਲ ਤੇ ਸਰਚ ਕਰੋ, ਉਹਨਾਂ ਨੇ ਅਗਸਤ ਦੇ ਵਿੱਚ ਕਲਾਊਡ ਸੀਡਿੰਗ ਰਾਹੀਂ ਮੀਂਹ ਪਵਾਉਣ ਦੀ ਤਿਆਰੀ ਕਰੀ ਹੋਈ ਸੀ ਤੇ ਉਹਨਾਂ ਨੇ ਮੀਂਹ ਪਵਾਇਆ। ਤੇ ਇਹਦੇ ਸਾਰੇ ਗੂਗਲ ਵੀ ਡਿਸਕ੍ਰਾਈਬ ਕਰ ਰਹੀ ਹੈ ਵੀ ਹਾਂ, ਦਿੱਲੀ ਵਾਲਿਆਂ ਨੇ ਪਵਾਇਆ। ਤੇ ਉਹ ਸਾਰਾ ਸਿਸਟਮ ਉਧਰੋਂ ਦਰਿਆ ਛੱਡ ਕੇ ਜਾਣ ਬੁੱਝ ਕੇ, ਇੱਕ ਮੇਜਰ ਹੈਗਾ ਆਰਮੀ ਦਾ, ਉਹ ਕਹਿੰਦਾ ਵੀ ਸਵਾਦ ਆ ਗਿਆ, ਪਾਕਿਸਤਾਨ ਡੁੱਬ ਰਿਹਾ, ਥਰਮੋਕੋਲ ਵਾਂਗੂ ਕਹਿੰਦਾ ਹੜ੍ਹ ਰਿਹਾ, ਕਹਿੰਦਾ ਇਹ ਬਹੁਤ ਵਧੀਆ, ਪਹਿਲਾਂ ਉਹਨਾਂ ਨੂੰ ਪਿਆਸ ਨਾਲ ਮਾਰੋ, ਫਿਰ ਡੁਬੋ ਕੇ ਮਾਰੋ। ਦੱਸੋ, ਇਹ ਉਹ ਭਾਰਤ ਹੈ ਜਿਹੜਾ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕਰਦਾ ਸੀ, ਜਿਹੜਾ ਇਹ ਗੱਲਾਂ ਕਰਦਾ ਸੀਗਾ ਵੀ ਮਨੁੱਖਤਾ ਜਿੱਤਣੀ ਚਾਹੀਦੀ ਹੈ। ਮਹਾਤਮਾ ਗਾਂਧੀ ਦਾ ਦੇਸ਼, ਜਿੱਥੇ ਦੁਸ਼ਮਣ ਨੂੰ ਵੀ ਭਾਈ ਕਨ੍ਹਈਆ ਜੀ ਵਾਂਗ ਪਾਣੀ ਪਿਲਾਇਆ ਜਾਵੇ, ਨਾ ਕਿ ਡੁਬੋਇਆ ਜਾਵੇ। ਜਿਹੜੇ ਭਗੌੜੇ ਦੇਸ਼ ਤੋਂ ਬਾਗੀ ਹੋਏ ਹੋਏ ਫੌਜੀ, ਉਹੋ ਜਿਹੇ ਹੀ ਬੰਦੇ ਇਹੋ ਜਿਹੀ ਗੱਲ ਕਰ ਸਕਦੇ ਨੇ ਗਿਰੀ ਹੋਈ। ਨਹੀਂ, ਸਾਡੇ ਪੰਜਾਬੀਆਂ ਦੀ ਸਪਿਰਿਟ ਤੇ ਹਿੰਦੁਸਤਾਨ ਦੀ ਸਪਿਰਿਟ ਇਸ ਵੇਲੇ ਦੇਖਣ ਨੂੰ ਮਿਲੀ ਹੈ, ਜਿੱਥੇ ਸਰਕਾਰ GST ਦਾ ਇੱਕ ਭੱਦਾ ਮਜ਼ਾਕ ਕਰ ਰਹੀ ਹੈ, ਕਹਿ ਰਹੀ ਹੈ ਅਸੀਂ ਰਿਲੀਫ ਦੇ ਰਹੇ ਹਾਂ। ਜੇ ਦੇਖਿਆ ਜਾਵੇ, ਸਰਕਾਰ ਨੇ ਕੋਈ ਖਾਸ ਰਿਲੀਫ ਨਹੀਂ ਦਿੱਤੀ, ਜਦ ਲੋਕਾਂ ਕੋਲ ਪਰਚੇਸਿੰਗ ਪਾਵਰ ਹੀ ਨਹੀਂ ਹੈਗੀ। ਤੁਸੀਂ ਨਰੇਗਾ ਵਰਗੀਆਂ ਸਕੀਮਾਂ ਬੰਦ ਕਰਨ ਨੂੰ ਜਾ ਰਹੇ ਹੋ। ਤੁਸੀਂ ਜਿੱਥੇ ਲੋਕਾਂ ਦੀ ਜੇਬ 'ਚ ਪੈਸਾ ਪੈਣਾ, ਉਹ ਪੈਣ ਨਹੀਂ ਦੇ ਰਹੇ। ਤੁਸੀਂ ਟੈਕਸ ਜਿੰਨਾ ਮਰਜ਼ੀ ਘਟਾ ਲਓ, ਲੋਕਾਂ 'ਚ ਜਦ ਪਰਚੇਸਿੰਗ ਪਾਵਰ ਹੀ ਨਹੀਂ, ਉਹਨਾਂ ਨੂੰ ਉਸ ਚੀਜ਼ ਤੋਂ ਰਾਹਤ ਮਿਲ ਨਹੀਂ ਰਹੀ, ਤੇ ਤੁਸੀਂ ਕਿਵੇਂ ਠੀਕ ਕਰ ਲਓਗੇ ਸਭ ਕੁਝ? ਸਾਰਾ ਕੁਝ ਲੁੱਟ ਖੋਹ ਕੇ ਇਹ ਕਾਰਪੋਰੇਟ ਨੂੰ ਦੇਣਾ ਚਾਹੁੰਦੇ ਨੇ, ਤੇ ਕਾਰਪੋਰੇਟ ਬਾਅਦ 'ਚ ਕੀ ਕਰਦਾ ਉਹੀ ਪੈਸੇ ਨਾਲ? ਇਹੋ ਜਿਹੇ ਕਲਾਊਡ ਸੀਡਿੰਗ ਵਰਗੇ ਬੰਦਾਂ 'ਚੋਂ ਪਾਣੀ ਛੱਡ ਕੇ ਆਪਣੀ ਜ਼ਮੀਨ ਲੁੱਟਣ ਲਈ ਉਹ ਜਿੱਥੇ ਕੰਮ ਕਰ ਰਿਹਾ, ਉੱਥੇ ਹੀ ਸਾਰੀ ਪ੍ਰਜਾ ਨੇ ਮੋਢੇ ਨਾਲ ਮੋਢਾ ਲਾ ਕੇ ਦਿਖਾਤਾ ਵੀ ਇਹ ਖਾਲਿਸਤਾਨ ਹੀ ਹੈ। ਤੇ ਹੜ੍ਹਾਂ ਦੇ ਵਿੱਚ ਲੋਕ ਜਿਵੇਂ ਇਕੱਠੇ ਹੋਏ ਨੇ, ਐਂ ਇਕੱਠੇ ਹੋ ਕੇ ਆਪਾਂ ਇਹ ਗੰਦ ਪੋਲੀਟੀਸ਼ੀਅਨਸ ਦਾ, ਇਹਨਾਂ ਨੂੰ ਵੀ ਕੱਢੀਏ ਆਪਣੇ ਪਿੰਡਾਂ ਚੋਂ, ਇਹਨਾਂ ਦਾ ਵੜਨਾ ਬੰਦ ਕਰੀਏ, ਤਾਂ ਜੋ ਆਉਣ ਵਾਲੇ ਸਮੇਂ 'ਚ ਆਪਾਂ ਆਪ ਜਿਹੜਾ ਖਰਚਾ ਇਹਨਾਂ ਤੇ ਕਰਦੇ ਹਾਂ, ਉਹ ਇੱਕ ਦੂਜੇ ਲਈ ਪੈਸੇ ਇਕੱਠੇ ਕਰਕੇ ਉਹਦੇ ਇੱਕ ਦੂਜੇ ਦੇ ਕੰਮ ਆਈਏ। ਕਿਉਂਕਿ ਇਹਨਾਂ ਨੇ ਜਿਹੜਾ ਵੀ ਪੈਸਾ, ਤੁਸੀਂ ਟਰੰਪ ਦਾ ਵੀ ਹੁਣ ਦੇਖ ਲਓ, ਅਫਰੀਕਾ ਵਾਲਿਆਂ ਨੇ ਦੱਸਿਆ ਵੀ ਸਾਡੇ ਤੋਂ ਜਿੰਨਾ ਰਿਲੀਫ ਭੇਜਦੇ ਨੇ, ਊਂ ਤਾਂ ਇਹ ਜਿਹੜੀ ਮਿਨਰਲਸ ਹੋਰ ਚੀਜ਼ਾਂ ਤਾਂ ਲੁੱਟੇ ਰਹੇ ਨੇ, ਉਹਦੀ ਐਵਜ਼ 'ਚ ਜਿਹੜੇ ਇਹ ਰਿਲੀਫ ਫੰਡ ਭੇਜਦੇ ਸੀ, ਉਹ ਰਿਲੀਫ ਫੰਡ ਵੀ ਟਰੰਪ ਨੇ ਆਪਣੀ ਕੰਪੇਨਿੰਗ 'ਚ ਲਾਇਆ। ਇਹੀ ਕੰਮ ਪੂਰੀ ਦੁਨੀਆ ਦੇ ਪੋਲੀਟੀਸ਼ੀਅਨ ਕਰ ਰਹੇ ਨੇ। ਇਹਨਾਂ ਨੂੰ ਛਿੱਤਰਾਂ ਦੀ ਘਾਟ ਆ। ਹੁਣ ਆਓ ਕੈੜੇ ਹੋ ਕੇ ਆਈਂ ਜਿਵੇਂ ਹੜ੍ਹਾਂ 'ਚ ਏਕਾ ਕਰਿਆ, ਇਹ ਏਕਾ ਬਰਕਰਾਰ ਰੱਖੀਏ ਤੇ ਇਹਨਾਂ ਨੂੰ ਲੀਡਰਾਂ ਨੂੰ ਦਿਖਾ ਦਈਏ ਅਸੀਂ ਇੱਕ ਦੂਜੇ ਨਾਲ ਖੜ੍ਹੇ ਹਾਂ। ਹਿੰਦੂ, ਮੁਸਲਮ, ਸਿੱਖ, ਈਸਾਈ ਇੱਕ ਛਤਰੀ ਥੱਲੇ ਖੜ੍ਹੇ ਹਾਂ। ਗੁਰੂ ਨਾਨਕ ਦੀ ਫਿਲਾਸਫੀ, ਸਭੇ ਮਾਨਸ ਏਕੇ ਜਾਤ, ਇਸ ਦੀ ਫਿਲਾਸਫੀ ਤੇ ਅਸੀਂ ਕੰਮ ਕਰਨਾ ਹੈ। ਅਸੀਂ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।